यात्रीगण कृपया ध्यान दें, किसानों के धरने के कारण जो गाड़ियां यहाँ खड़ी है, जब गाड़ी चलेगी तो आपको सूचित किया जाएगा।
मैं बता दो, जैसे आपको सूट करती है तो
ਸੇਵਕ ਮੰਗ ਰਹੇ ਵੀਰੇ।
रिफंड आपको विंडो से
ਸੇਵਕ ਜੀ, ਕੀ ਮੰਗ ਰਹੇ ਹੋ ਸੇਵਕ ਜੀ?
ये बाहर जाओगे ना, विंडो वाला।
ਨਾਮ ਸਰਨਜੀਤ ਸਿੰਘ ਹੈ।
ਤੇ ਤੁਸੀਂ ਲੁਧਿਆਣਾ ਰੇਲਵੇ ਸਟੇਸ਼ਨ ਪਹੁੰਚੇ ਜੀ, ਜਾ ਰਹੇ ਹੋ ਕਿਤੇ?
ਜੀ, ਅਸੀਂ ਅੰਮ੍ਰਿਤਸਰ ਜਾ ਰਹੇ ਸੀ ਤੇ ਅਸੀਂ ਕੁਰੂਕਸ਼ੇਤਰ ਤੋਂ ਚੜ੍ਹੇ ਹਾਂ ਤੇ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਅੱਗੇ ਸਾਰੀ ਟ੍ਰੇਨਾਂ ਰੱਦ ਹੋ ਰਹੀਆਂ ਨੇ। ਤੇ ਹੁਣ ਅਸੀਂ, ਸਾਡੇ ਨਾਲ ਛੋਟੇ ਛੋਟੇ ਬੱਚੇ ਨੇ, ਗਰਮੀ ਹੈ, ਪਰੇਸ਼ਾਨ ਹੋ ਰਹੇ ਹਾਂ ਅਸੀਂ। ਤੇ ਹੁਣ ਅਸੀਂ ਵੇਖਦੇ ਹਾਂ, ਬੱਸ ਲੈ ਕੇ ਚੱਲੇ ਹਾਂ, ਪਿੱਛੋਂ ਕੋਈ ਵੀ ਨਹੀਂ ਆ ਰਹੀ ਬੱਸ। ਤੇ ਇਸ ਕਰਕੇ ਇਹ ਤਾਂ ਬਹੁਤ ਬੁਰਾ ਹਾਲ ਹੈ, ਧਰਨਿਆਂ ਦੇ ਕੇ ਕੁਝ ਨਹੀਂ ਹੋਣਾ।
ਕਾਫੀ ਦੇਰ ਤੋਂ ਜਿਹੜਾ ਕਿਸਾਨਾਂ ਨੇ ਪਹਿਲੇ ਅੰਬਾਲੇ ਦੇ ਕੋਲ ਸ਼ੰਭੂ ਬਾਰਡਰ ਤੇ ਵੀ ਧਰਨਾ ਦਿੱਤਾ, ਹੁਣ ਰੇਲਾਂ ਰੋਕੀਆਂ ਜਾ ਰਹੀਆਂ, ਕਿਵੇਂ ਦੇਖਦੇ ਹੋ?
ਇਹਦੇ ਨਾਲ ਪਤਾ ਕੀ ਹੁੰਦਾ ਭਾਜੀ? ਇਹਦੇ ਨਾਲ ਆਮ ਜਨਤਾ ਜਿਹੜੀ ਕਿਸਾਨਾਂ ਦੇ ਨਾਲ ਹੁੰਦੀ ਹੈ ਨਾ, ਉਹ ਵੀ ਨਹੀਂ ਹੁੰਦੀ, ਕਿਉਂਕਿ ਪਰੇਸ਼ਾਨ ਅਸੀਂ ਹੁੰਦੇ ਆ। ਅਗਰ ਧਰਨਾ ਦੇਣਾ ਹੈ ਤੇ ਉਹਨਾਂ ਦੇ ਦਫ਼ਤਰਾਂ ਦੇ ਅੱਗੇ ਦਿਓ, ਉਹਨਾਂ ਨੂੰ ਪਤਾ ਲੱਗੇ, ਕੋਈ ਟਾਈਮ ਡਿਸਾਈਡ ਹੋਵੇ, ਕੋਈ ਪਤਾ ਲੱਗੇ। ਹੁਣ ਸਾਨੂੰ ਪਤਾ ਨਹੀਂ, ਅਸੀਂ ਅਪ ਡਾਊਨ ਦੀ ਟਿਕਟਾਂ ਕਰਾਈਆਂ, ਹੁਣ ਅਸੀਂ ਇੱਥੋਂ ਚੱਲੇ ਹਾਂ, ਹੁਣ ਬਾਹਰ ਫਿਰ ਸਾਨੂੰ ਟਿਕਟਾਂ ਲੈਣੇ ਪੈਣ, ਸਾਡੇ ਆਉਣ ਦੇ ਰਿਫੰਡ ਹੋਣੀਆਂ ਨੇ, ਨਹੀਂ ਹੋਣੀਆਂ, ਸਾਨੂੰ ਨਹੀਂ ਪਤਾ। ਸਾਡੇ ਨਾਲ ਛੋਟੇ ਛੋਟੇ ਬੱਚੇ ਨੇ, ਅਸੀਂ ਪਰੇਸ਼ਾਨ ਹੋਣੇ ਪਏ ਹਾਂ।
ਵੱਡੀ ਪਰੇਸ਼ਾਨੀ ਆ ਰਹੀ ਹੈ ਪਰਿਵਾਰ ਦੇ ਨਾਲ, ਬਜ਼ੁਰਗ ਵੀ ਨਾਲ ਨੇ।
ਤੇ ਇਸੇ ਤੱਕਰ ਇਹ ਹੈ ਕਿ ਜੇਕਰ ਤੁਸੀਂ ਧਰਨਾ ਦੇਣਾ ਨਾ, ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ, ਆਮ ਜਨਤਾ ਤੁਹਾਡਾ ਸਾਥ ਦੇਗੀ। ਜਦੋਂ ਤੁਸੀਂ ਆਮ ਜਨਤਾ ਨੂੰ ਪਰੇਸ਼ਾਨ ਕਰੋਗੇ, ਉਹ ਤੁਹਾਨੂੰ ਗਾਲਾਂ ਕੱਢਣਗੇ ਵੀ ਯਾਰ, ਤੁਹਾਡੇ ਕਰਕੇ ਅਸੀਂ ਪਰੇਸ਼ਾਨ ਹੋਣੇ ਪਏ ਹਾਂ। ਜੇ ਘੇਰਨਾ ਤਾਂ ਉਹਨਾਂ ਨੂੰ ਘੇਰੋ ਨਾ। ਅਸੀਂ ਵੀ ਕਿਸਾਨ ਆ, ਅਸੀਂ ਵੀ ਆਉਂਦੇ ਹਾਂ ਵੀ ਚਲੋ ਠੀਕ ਹੈ, ਮੁਆਵਜ਼ੇ ਮਿਲਣੇ ਚਾਹੀਦੇ ਨੇ ਸਾਰ, ਪਰ ਆਮ ਜਨਤਾ ਨੂੰ ਤੰਗ ਕਰਕੇ ਕੁਝ ਨਹੀਂ ਹਾਸਲ ਹੋਇਆ। ਇੰਨੇ ਸਾਲ ਹੋ ਗਏ ਨੇ ਧਰਨੇ ਦਿੰਦਿਆਂ ਨੂੰ, ਉਹ ਸ਼ੰਭੂ ਬਾਰਡਰ ਅਜੇ ਵੀ ਲੱਗਾ ਹੈ, ਉੱਥੇ ਵੀ ਕਰਕੇ ਆਏ, ਕੁਝ ਹਾਸਲ ਨਹੀਂ ਹੋਇਆ।
ਕਿੰਨੇ ਸਮੇਂ ਤੋਂ ਇੱਥੇ ਉਡੀਕ ਕਰ ਰਹੇ ਸੀ ਤੁਸੀਂ?
ਅਸੀਂ ਅੱਧਾ ਪੌਣਾ ਘੰਟਾ ਹੋ ਗਿਆ ਜੀ। ਹੁਣ ਹਾਰ ਕੇ ਸਾਨੂੰ ਪਤਾ ਲੱਗਿਆ, ਅਨਾਉਂਸਮੈਂਟ ਹੋਈ ਏ ਵੀ ਆਹ ਦੋ ਟ੍ਰੇਨਾਂ ਖੜੀਆਂ ਨੇ, ਇਹ ਅੱਗੇ ਨਹੀਂ ਚੱਲਣਗੀਆਂ। ਹੁਣ ਹਾਰ ਕੇ ਸਾਨੂੰ ਬੱਸ ਲੈਣੀ ਪੈ ਰਹੀ ਹੈ, ਲੇਟ ਹੋ ਜਾਵਾਂਗੇ। ਛੋਟੇ ਛੋਟੇ ਬੱਚੇ ਨੇ ਅਜੇ, ਅੱਠ ਨੌ ਮਹੀਨੇ ਦੀ ਬੱਚੀ ਆ, ਡੇਢ ਸਾਲ ਦਾ ਮੁੰਡਾ ਅਜੇ। ਠੀਕ ਹੈ ਜੀ, thank you.
Madam ਜੀ, ਕੀ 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 ਕਹੋਗੇ ਜੀ ਫਿਰ?
ਹਾਂਜੀ ਭੈਣ ਜੀ, ਕਿੱਥੋਂ ਆਏ ਸੀ, ਕਿੱਥੇ ਜਾਣਾ?
ਸਰ, ਮੇਰਾ ਨਾਮ ਸਿਮਰਨ ਕੌਰ ਹੈ ਤੇ ਅਸੀਂ ਅੰਮ੍ਰਿਤਸਰ ਜਾਂਦੇ ਪਏ ਸਾਂ ਤੇ ਬਹੁਤ ਜ਼ਿਆਦਾ ਪ੍ਰੋਬਲਮ ਸਾਨੂੰ ਆਈ ਪਈ ਹੈ ਇੱਥੇ। ਤੇ ਅਸੀਂ ਚਾਹੁੰਦੇ ਵੀ ਸਾਡੇ ਨਾਲ ਛੋਟੇ ਛੋਟੇ ਬੱਚੇ ਨੇ ਤੇ ਇਹਨਾਂ ਨੂੰ ਵੀ ਗਰਮੀ 'ਚ ਕਾਫੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਤੇ ਜਿਹੜੇ ਕਿਸਾਨ ਸਾਡੇ ਧਰਨਾ ਦਿੰਦੇ ਪਏ ਨੇ, ਉਹ ਸਾਡੇ ਉਹਨਾਂ ਕਰਕੇ ਸਾਨੂੰ ਦਿੱਕਤ ਹੋ ਰਹੀ ਹੈ। ਤੇ ਪਲੀਜ਼ ਇਹ ਅਸੀਂ ਇਹੀ ਮਤਲਬ ਚਾਹੁੰਦੇ ਹਾਂ ਵੀ ਇਹ ਥੋੜ੍ਹੀ ਦਿੱਕਤ ਦੂਰ ਕੀਤੀ ਜਾਵੇ ਸਾਡੇ।
ਕਿਹੜੀ ਜਗ੍ਹਾ ਤੋਂ ਆਏ, ਕਿੱਥੇ ਜਾਣਾ?
ਅਸੀਂ ਹੁਣ ਮਤਲਬ ਕੁਰੂਕਸ਼ੇਤਰੋਂ ਆਏ ਹਾਂ ਤੇ ਅ, ਅਸੀਂ ਅੰਮ੍ਰਿਤਸਰ ਜਾਂਦੇ ਪਏ ਹਾਂ।
ਕਿਹੜੀ ਟ੍ਰੇਨ, ਕਿਸ ਤਰ੍ਹਾਂ ਜਾਓਗੇ ਜੀ?
ਅਸੀਂ ਸ਼ਾਨੀ।
ਹੁਣ ਅਸੀਂ ਸ਼ਾਨੀ ਪੰਜਾਬ ਤੋਂ ਅਸੀਂ ਆਏ ਹਾਂ ਤੇ ਹੁਣ ਅਸੀਂ ਦੇ ਵੇਖਦੇ ਹਾਂ ਵੀ ਕਿ ਕਿਵੇਂ ਅਸੀਂ ਜਾਣਾ ਹੈ, ਕਿਵੇਂ ਜਾਣਾ ਚਾਹੀਦਾ। ਹੁਣ ਸਾਨੂੰ ਬੱਚਿਆਂ ਨੂੰ ਦੇਖ ਕੇ ਅਸੀਂ ਬਹੁਤ ਜ਼ਿਆਦਾ ਪ੍ਰੋਬਲਮ 'ਚ
ਕੁਛ ਸਟੇਸ਼ਨ ਤੋਂ ਕੋਈ ਇਨਕੁਆਰੀ ਪਤਾ ਲੱਗੀ ਕਿ ਗੱਡੀ ਜਾਣੀ ਕਿ ਨਹੀਂ ਜਾਣੀ, ਕੁਛ ਇਸ ਤਰ੍ਹਾਂ ਦਾ? ਨਹੀਂ ਜੀ, ਕੋਈ
ਇਸ ਤਰ੍ਹਾਂ ਦੇ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਾ, ਪਰ ਹੁਣ ਵੇਖਦੇ ਹਾਂ ਅਸੀਂ ਕਿਵੇਂ ਜਾਂਦੇ ਹਾਂ, ਮਤਲਬ ਟ੍ਰੇਨ 'ਚ ਜਾਵਾਂਗੇ ਜਾਂ ਫਿਰ ਬੱਸ 'ਚ ਸਾਨੂੰ ਜਾਣਾ ਪਏਗਾ। ਬੱਸ 'ਚ ਤੁਹਾਨੂੰ ਪਤਾ ਹੀ ਕਿੰਨਾ ਟਾਈਮ ਲੱਗੇਗਾ ਸਾਨੂੰ।
ਹੂੰ
ਤੇ ਬਸ ਹੁਣ ਤੁਹਾਡੇ ਸਾਹਮਣੇ ਹੀ ਆ ਅਸੀਂ ਕਿਵੇਂ ਪਰੇਸ਼ਾਨ ਹੁੰਦੇ ਹਾਂ।
ਠੀਕ।
Thank you.
Sir, ਕੀ ਕਹੋਗੇ ਜੀ, ਇਹ ਡੈਸਕ ਲਗਾਇਆ ਗਿਆ ਹੈ ਅੱਜ, ਕੀ ਕੀ ਕਾਰਨ ਕੀ ਹੈ ਜਿਹੜਾ ਟ੍ਰੇਨਾਂ ਬੰਦ ਹੋਈਆਂ ਨੇ, ਕੀ ਕਹੋਗੇ?
ਇਹ ਕਿਸਾਨ ਰੈਲੀ ਦੇ ਮੁੱਦੇ ਰੱਖਦੇ ਹੋਏ ਸਾਨੂੰ ਬਿਠਾਇਆ। ਸਵੇਰ ਦੇ ਅਸੀਂ ਬੈਠੇ ਆ ਤੇ ਲੋਕਾਂ ਨੂੰ ਗਾਈਡ ਕਰ ਰਹੇ ਆ। ਕੁਝ ਗੱਡੀਆਂ ਇੱਥੇ ਸਟਾਪ ਹੋ ਗਈਆਂ, ਨਹੀਂ ਜਾ ਰਹੀਆਂ, ਕੁਝ ਡਿਵਾਈਡ ਹੋ ਕੇ ਜਾ ਰਹੀਆਂ ਤੇ ਲੋਕਾਂ ਦੀ ਹੈਲਪ ਲਈ ਸਾਨੂੰ ਬਿਠਾਇਆ। ਅਸੀਂ ਸਵੇਰ ਦੇ ਬੈਠੇ ਆ, ਚਾਰ ਵਜੇ ਤੱਕ ਸਾਡੀ ਡਿਊਟੀ ਹੈ। ਚਾਰ ਤੋਂ ਬਾਅਦ ਫਿਰ ਦੂਸਰੇ ਨੈਕਸਟ ਆ ਜਾਣਗੇ ਤੇ ਕੰਟੀਨਿਊ ਚੱਲੇਗਾ।
ਤੇ ਸਰ, ਸਟੇਸ਼ਨ ਤੇ ਇਸ ਟਾਈਮ ਕਿੰਨੀਆਂ ਗੱਡੀਆਂ ਖੜੀਆਂ ਨੇ, ਕਿੰਨੇ ਕੁ ਲੋਕ?
ਸਟੇਸ਼ਨ ਤੇ ਦੋ ਗੱਡੀਆਂ ਖੜੀਆਂ, ਇੱਕ ਸ਼ਾਨੇ ਪੰਜਾਬ ਰੱਦ ਹੋ ਗਈ ਇੱਥੇ ਔਰ ਇੱਕ ਦੁਰਗ ਹੈਗੀ ਆ ਜੰਮੂ ਤਵੀ, ਇਹ ਰੱਦ ਹੋਈ ਆ। ਬਾਕੀ ਜੇ ਟ੍ਰੇਨਾਂ ਆਉਣ ਵਾਲੀਆਂ।
ਥੋੜੀ ਜਿਹੀ ਕੀ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਆਪਣਾ ਸੰਯਮ ਰੱਖਣ, ਠੀਕ ਹੈ, ਉਹਨਾਂ ਨੂੰ ਗਾਈਡ ਕਰਦੇ, ਕੋਈ ਪ੍ਰੋਬਲਮ ਆ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਸੋਲਵ ਕਰ ਸਕੀਏ, ਜਿਸ ਤਰੀਕੇ ਦੀ ਵੀ ਉਹਨਾਂ ਦੀ ਮਦਦ ਕਰ ਸਕੀਏ। ਕਿਸੇ ਦੀ ਕੋਈ ਪਰੇਸ਼ਾਨੀ ਆ ਗੱਡੀ ਦੀ, ਬੱਸ ਦੀ, ਜੋ ਵੀ ਹੈਗੀ, ਅਸੀਂ ਸੋਲਵ ਕਰਾਂਗੇ।
ਸਰ, ਗੱਡੀਆਂ ਲੇਟ ਕਿਉਂ ਹੋਣ ਕਾਰਨ?
ਕਿਸਾਨ ਰੈਲੀ ਕਰਕੇ ਗੱਡੀਆਂ ਲੇਟ ਹੋਈਆਂ, ਡਾਈਵਰਟ ਕੁਝ ਹੋਈਆਂ ਗੱਡੀਆਂ।
ਡਾਈਵਰਟ ਵੀ ਕੀਤੀਆਂ ਜੀ ਕੋਈ? ਕਿਹੜੀ ਕਿਹੜੀ ਗੱਡੀ ਡਾਈਵਰਟ ਕੀਤੀ?
ਇੱਕ ਤਾਂ ਉਹ ਹਾਂਜੀ ਅਮਰਪਾਲੀ ਹੋਈ ਆ ਆਪਣੀ, ਉਹ ਜਲੰਧਰ ਤੋਂ ਅਹ, ਲੁਧਿਆਣੇ ਤੋਂ ਜਲੰਧਰ ਤੱਕ ਡਿਵਰਟ ਚੱਲ ਰਹੀ ਹੈ। ਜਲੰਧਰ ਤੋਂ ਬਾਅਦ ਸਹੀ ਸਹੀ ਸਿੱਧੀ ਆ।
ਹੂੰ। ਤੇ ਇਸ ਟਾਈਮ ਤੁਹਾਡੇ ਕੋਲ ਕਿੰਨੇ ਕੁ ਯਾਤਰੀ ਆ ਰਹੇ ਨੇ ਪੁੱਛ ਗਿੱਛ ਕਰਨ ਲਈ ਜਾਂ?
ਯਾਤਰੀ ਤਾਂ ਬਹੁਤ ਰਸ਼ ਹੈ, ਮੈਕਸਿਮਮ ਲੋਕ ਉੱਤਰ ਕੇ ਜਾ ਰਹੇ, ਬਾय ਰੋਡ ਜਾ ਰਹੇ ਆ।
ਆ ਰਹੇ ਆ।
ਸਤਿ
ਕਿਹੜੀ ਕਿਹੜੀ ਗੱਡੀਆਂ ਨੇ ਕੈਂਸਲ ਹੋਈਆਂ ਜਾਂ ਡਾਇਵਰਟ?
ਕੈਂਸਲ ਭਾਜੀ ਹਜੇ ਤੋਂ ਹੋਈ ਹੋਈ ਆ, ਉਹ ਦਾ ਉਹਦਾ ਤਰੀਕਾ ਹੋਈ ਆ ਸ਼ਾਨੇ ਪੰਜਾਬ ਇੱਕ ਦੁਰਗ ਦੁਰਗ ਜੇ ਖੜੀ ਹੈ, ਕੈਂਸਲ ਨਹੀਂ ਹੋਈ ਹੈ।
ਅੱਛਾ ਸਰ, ਮੈਂ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਜਿਹੜੇ ਕਿਸਾਨ ਨੇ ਕਿੱਥੇ ਕਿੱਥੇ ਬੈਠੇ ਨੇ, ਕੁਝ ਇਸ ਚੀਜ਼ ਦੀ ਜਾਣਕਾਰੀ ਮਿਲੀ?
ਨਹੀਂ, ਇਹਨਾਂ ਬਾਰੇ ਸਾਨੂੰ ਨਹੀਂ ਪਤਾ। ਸਾਡੀ ਸਿਰਫ ਸਟੇਸ਼ਨ ਤੇ ਡਿਊਟੀ ਹੈਲਪ ਲਈ ਹੈਲਪ ਡੈਸਕ ਹੈਗਾ ਸਾਡਾ।
ਠੀਕ ਹੈ। ਤੇ ਤੁਹਾ- ਤੁਹਾਡੇ ਇੱਥੋਂ ਦੀ ਲੁਧਿਆਣੇ ਤੋਂ ਅਹ, ਜਿਹੜੀ ਜ਼ਿਆਦਾ ਜਿਹੜੀਆਂ ਰੂਟ ਦੀਆਂ ਗੱਡੀਆਂ ਕਿੱਧਰ ਨੂੰ ਜਾਂਦੀਆਂ ਜੀ ਜੇ ਮੈਂ
ਇਹ ਬਾਇਆ ਜਾ ਰਹੀ ਹੈ, ਧੂਰੀ ਸਾਈਡ ਜਾਣਗੀਆਂ ਜੇ ਚਲਾਣਗੇ ਤਾਂ।
ਹੂੰ।
ਤੇ ਸਾਨੂੰ ਤਾਂ ਜਿਹੜੀ ਜਾਣਕਾਰੀ ਦਿੱਤੀ, ਉਹਦੀ ਅਸੀਂ ਇਨਫੋਰਮੇਸ਼ਨ ਤੁਹਾਨੂੰ ਦੇ ਰਹੇ ਹਾਂ।
ਇੱਧਰੋਂ ਅੰਮ੍ਰਿਤਸਰ ਜਾਂ ਜੰਮੂ ਵੱਲੋਂ ਕੁਛ ਇਸ ਤਰ੍ਹਾਂ ਦੀ ਗੱਲਬਾਤ?
ਜੰਮੂ ਤੋਂ ਸਵੇਰ ਤੱਕ ਤਾਂ ਆਈਆਂ ਗੱਡੀਆਂ, ਅੰਮ੍ਰਿਤਸਰੋਂ ਵੀ ਆਈਆਂ, ਤੇ ਹੁਣ ਉਸ ਤੋਂ ਬਾਅਦ ਤਿੰਨ ਵਜੇ ਟ੍ਰੇਨ ਹੈਗੀ ਹੈ ਪਹਿਲੀ ਜੰਮੂ ਤੋਂ।
ਠੀਕ।
ਮਾਲਵਾ।
ਮਾਲਵਾ।
ਠੀਕ।